ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਅਸੀਂ ਲਾਈਵ ਸ਼ੋਅ ਦੇ ਵਿੱਚ ਹਾਜ਼ਰ ਹਾਂ। ਮੇਰੇ ਨਾਲ ਜਸਮੀਤ ਭਾਟੀਆ ਜੀ ਇਸ ਲਾਈਵ ਸ਼ੋਅ ਦੇ ਵਿੱਚ ਮੌਜੂਦ ਰਹਿਣਗੇ, ਜਿਹੜੇ ਕਿ ਲੈਂਡਮਾਰਕ ਇਮੀਗ੍ਰੇਸ਼ਨ ਨੂੰ ਰਿਪਰੈਜ਼ੈਂਟ ਕਰਦੇ ਨੇ। ਜਸਮੀਤ ਭਾਟੀਆ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਸੁਰਿੰਦਰ ਜੀ।
ਬਹੁਤ ਬਹੁਤ ਧੰਨਵਾਦ। ਜਸਮੀਤ ਜੀ, ਦੋ ਤਿੰਨ ਅਹਿਮ ਪੁਆਇੰਟਸ ਨੇ, ਮੈਂ ਚਾਹੂੰਗਾ ਕਿ ਤੁਸੀਂ ਉਹਦੇ ਉੱਪਰ ਪੂਰੀ ਕਲੈਰਿਟੀ ਦਿਓ ਤਾਂ ਕਿ ਸਾਡੇ ਵਿਦਿਆਰਥੀਆਂ ਨੂੰ ਚੰਗੀ ਗਾਈਡੈਂਸ ਮਿਲ ਸਕੇ। ਸਭ ਤੋਂ ਪਹਿਲਾਂ ਤਾਂ ਰਿਜ਼ਲਟ ਆਏ ਨੇ ਸਾਡੇ 10+2 ਦੇ ਵਿਦਿਆਰਥੀਆਂ ਦੇ, ਔਰ 10+2 ਦੇ ਬਹੁਤ ਸਾਰੇ ਵਿਦਿਆਰਥੀ ਨੇ ਜਿਹੜੇ Canada ਜਾ ਕੇ ਪੜ੍ਹਨਾ ਚਾਹੁੰਦੇ ਨੇ। ਉਹਦੇ ਨਾਲ ਨਾਲ Canada ਦੇ ਬਾਰੇ ਜਿਹੜੀ ਨਾ ਪੱਖੀ ਚਰਚਾ ਬਹੁਤ ਜ਼ਿਆਦਾ ਚੱਲ ਰਹੀ ਹੈ, ਉਹ ਨਾ ਪੱਖੀ ਚਰਚਾ ਦਾ ਕਾਰਨ ਕੀ ਹੈ? ਹਜੇ ਵੀ ਬਹੁਤ ਸਾਰੇ ਸਟੂਡੈਂਟਸ ਕਹਿੰਦੇ ਨੇ Canada ਦੇ ਵਿੱਚ ਕੰਮ ਨਹੀਂ ਹੈ। ਬਹੁਤ ਸਾਰੇ ਲੋਕ ਨੇ ਜਿਹੜੇ ਉਹ, ਹਾਲਾਂਕਿ ਕਈਆਂ ਦਾ ਨਜ਼ਰੀਆ ਵੱਖਰਾ ਹੈ, ਕਈ ਕਹਿੰਦੇ ਕਿ ਪ੍ਰੋਪਰ ਐਜੂਕੇਸ਼ਨ ਦੇ ਨਾਲ, ਪ੍ਰੋਪਰ ਕੋਰਸ ਦੇ ਨਾਲ ਸਾਡੇ ਬੱਚੇ ਗਏ ਤੇ ਉਹਨਾਂ ਨੂੰ ਕੰਮ ਵੀ ਮਿਲ ਰਹੇ ਨੇ। ਕੀ ਕੋਈ ਪ੍ਰੋਵਿੰਸ ਨੇ ਅਜਿਹੇ ਜਿੱਥੇ ਕੰਮ ਦੀ ਘਾਟ ਹੈ, ਜਾਂ ਸਟੂਡੈਂਟ ਸਾਡੇ ਕਿਸੇ ਖਾਸ ਪ੍ਰੋਵਿੰਸ ਦੇ ਵਿੱਚ ਜਾਣ? ਜਿਹੜੇ 10+2 ਕਰ ਚੁੱਕੇ ਨੇ ਨਵੇਂ ਬੱਚੇ, ਉਹਨਾਂ ਦੇ ਮਾਪੇ ਵੀ ਬਹੁਤ ਜ਼ਿਆਦਾ ਕਨਫਿਊਜ਼ ਨੇ ਕਿ ਕੀ ਉਹ Canada ਦੀ ਰਾਹ ਚੁਣਨ ਜਾਂ ਕਿਸੇ ਹੋਰ ਮੁਲਕ ਬਾਰੇ ਸੋਚਣ। ਸੋ ਮੈਂ ਚਾਹੂੰਗਾ ਇਹਦੇ ਤੇ ਥੋੜ੍ਹੀ ਜਿਹੀ ਅੱਜ ਕਲੈਰਿਟੀ ਦਿਓ, Canada ਬਾਰੇ ਜਿਹੜਾ ਨਾ ਪੱਖੀ ਮਾਹੌਲ ਹੈ ਉਹਦਾ ਕਾਰਨ ਕੀ ਹੈ ਔਰ ਸੱਚ ਕੀ ਹੈ?
ਤੇ ਦੇਖੋ ਸੁਰਿੰਦਰ ਜੀ, ਬੱਚਾ ਜਦੋਂ ਜਾਂਦਾ ਹੈ ਨਾ, ਹੁਣ ਆਪਾਂ Study ਵੀਜ਼ੇ ਤੇ, ਮੈਂ Canada ਦੀ ਗੱਲ ਨਹੀਂ ਕਰਾਂਗਾ, Australia 'ਚ ਵੀ ਸੇਮ ਹੀ ਹਾਲ ਹੈ ਸਰ। Australia ਤੁਸੀਂ 10 ਬੱਚਿਆਂ ਨੂੰ ਫੋਨ ਮਾਰ ਲਓ ਅੱਜ, ਉਹ ਵੀ ਕਹਿਣਗੇ ਅਸੀਂ ਤਿੰਨ ਵਿਹਲੇ ਬੈਠੇ ਹਾਂ, ਸੱਤ ਕੰਮ ਕਰ ਰਹੇ ਹਾਂ। ਉਹਦੇ ਚੋਂ ਵੀ ਤਿੰਨ ਚਾਰ ਬੱਚੇ ਨਿਕਲ ਆਣਗੇ ਜਿਹੜੇ ਕੰਮ ਨਹੀਂ ਕਰ ਰਹੇ। ਔਰ ਉਹ ਵੀ ਬੱਚੇ ਕਹਿਣਗੇ ਅਸੀਂ ਕਾਲਜ ਛੱਡਤਾ, ਕਿਉਂਕਿ Canada 'ਚ ਵੀ ਇਦਾਂ ਦਾ ਹੀ ਸਿਚੁਏਸ਼ਨ ਆ ਰਹੀ ਹੈ ਕਿ ਬੱਚੇ ਕਾਲਜ ਛੱਡਤਾ, ਪੜ੍ਹਾਈ ਨਹੀਂ ਕੀਤੀ, Private ਕਾਲਜਾਂ ਚਲੇ ਗਏ, ਜੋ ਕਾਲਜ 'ਚ ਗਏ ਉਹਦੀ ਪੜ੍ਹਾਈ ਔਖੀ ਸੀ। ਸੋ ਮੈਂ ਇਹ ਕਹਿਣਾ ਚਾਹਾਂਗਾ ਕਿ ਜਿਹੜਾ ਸਾਡਾ ਇੱਕ ਪਰਪਸ ਹੈਗਾ ਸੀ ਨਾ ਬਾਹਰ ਜਾਣ ਦਾ, ਪਰਪਸ ਇੱਕ ਆਪਣਾ ਮੋਟੋ ਹੈਗਾ ਸੀ ਬਾਹਰ ਜਾਣ ਦਾ, ਉਹ ਕਿਤੇ ਨਾ ਕਿਤੇ ਪੇਰੈਂਟਸ ਤੇ ਸਟੂਡੈਂਟਸ ਨੇ ਬਦਲ ਲਿਆ। ਉਹ ਪਹਿਲਾਂ ਪਰਪਸ ਹੁੰਦਾ ਸੀ ਕਿ ਯਾਰ ਪਹਿਲਾਂ ਪੜ੍ਹਾਂਗੇ ਆਪਾਂ, ਠੀਕ ਹੈ, ਫਿਰ ਉਹ ਪੜ੍ਹ ਕੇ ਜੇ ਚੰਗਾ ਕੋਰਸ ਕਰਾਂਗੇ ਤਾਂ ਫਿਰ ਆਪਾਂ ਉਹਨੂੰ Job ਲੱਭਾਂਗੇ ਔਰ ਉਹ Job ਲੱਭ ਕੇ ਉੱਥੇ PR ਲਵਾਂਗੇ। ਹੁਣ ਪਰਪਸ ਹੋ ਗਿਆ ਪੜ੍ਹਾਂਗੇ ਨਹੀਂ, ਠੀਕ ਹੈ, ਅਸੀਂ ਪੜ੍ਹਨ ਤਾਂ ਚੱਲੇ ਹੀ ਨਹੀਂ, ਅਸੀਂ ਕੰਮ ਕਰਨ ਚੱਲੇ ਹਾਂ। ਪੇਰੈਂਟਸ ਨੇ ਵੀ ਪ੍ਰੈਸ਼ਰ ਪਾਉਣਾ ਸ਼ੁਰੂ ਕਰਤਾ ਬੱਚਿਆਂ ਤੇ ਕਿ ਸਾਨੂੰ ਪਹਿਲੇ ਮਹੀਨੇ ਤੋਂ ਤੁਸੀਂ ਪੈਸੇ ਭੇਜਣਾ ਸ਼ੁਰੂ ਕਰ ਦਿਓ। ਸੋ ਪੇਰੈਂਟਸ ਨੂੰ ਵੀ ਤਾਂ ਮੈਂ ਬੱਚਿਆਂ ਨੂੰ ਵੀ ਕਹਿਣਾ ਚਾਹਾਂਗਾ ਕਿ ਸੀ, this is, ਕੀ ਕਹਿੰਦੇ ਆ, ਰੋਂਗ ਪ੍ਰੈਕਟਿਸ। ਮੈਂ ਕਹਾਂਗਾ ਕਿ ਬੜੀ ਗਲਤ ਗੱਲ ਹੈ ਇਹ ਚੀਜ਼ ਕਹਿਣੀ ਕਿ ਤੁਸੀਂ ਪੜ੍ਹਨ ਜਾ ਰਹੇ ਹੋ, ਫਸਟ ਚੀਜ਼ ਆਪਾਂ ਪੜ੍ਹਨ ਜਾ ਰਹੇ ਹਾਂ, ਸੈਕਿੰਡ ਚੀਜ਼ ਆਪਾਂ ਕੰਮ ਕਰਨ ਜਾ ਰਹੇ ਹਾਂ। ਸੋ ਜੇ ਆਪਾਂ ਪਰਪਸ ਹੀ ਆਪਾਂ ਚੇਂਜ ਕਰਤਾ, ਇੱਕ ਆਪਣਾ ਪਰਪਸ ਸੀ ਨਾ ਪੜ੍ਹਨ ਦਾ, ਉਹ ਪੜ੍ਹਨ ਦਾ ਪਰਪਸ ਤਾਂ ਹੈ ਨਹੀਂ ਹੁਣ ਆਪਣਾ, ਹੁਣ ਆਪਣਾ ਪਰਪਸ ਹੋ ਗਿਆ ਪੈਸੇ ਕਮਾਉਣ ਦਾ। ਸੋ ਜੇ ਪੈਸੇ ਕਮਾਉਣ ਦਾ ਪਰਪਸ ਹੈ, then you don't need a study visa, then ਤਾਂ ਆਪਾਂ ਨੂੰ we need a work visa, ਜਿਹੜਾ ਕਿ ਅੱਜ ਕੱਲ੍ਹ ਬਹੁਤ ਠੱਗੀ ਚੱਲ ਵੀ ਰਹੀ ਹੈ। ਹੁਣੇ ਬੰਦੇ ਮਿਲ ਕੇ ਗਏ ਮੈਨੂੰ, Work ਵੀਜ਼ਾ ਦੇ ਨਾਂ ਤੇ ਕਿਸੇ ਨੂੰ 14-14 ਲੱਖ ਦੇ ਆਏ ਦੋ ਬੰਦੇ।
ਲੱਗਿਆ ਹੈ ਨਹੀਂ, ਅੱਜ 8-9 ਮਹੀਨੇ ਹੋ ਗਏ ਆ ਔਰ ਕੀ ਕਹਿੰਦੇ ਆ, ਉਹ ਪਰੇਸ਼ਾਨ ਹੈ। ਔਰ ਜਵਾਨ ਬੱਚੇ 12ਵੀਂ ਪਾਸ, ਕਿਸੇ ਨੇ ਇਹ ਨਹੀਂ ਗਾਈਡ ਕੀਤਾ ਕਿ ਆਈਲੈਟਸ ਕਰਕੇ ਪੜ੍ਹਨ ਚਲੇ ਜਾਓ। ਉਹ ਕਹਿੰਦੇ ਪੜ੍ਹਾਈ 'ਚ ਥੋੜ੍ਹੇ ਜ਼ਿਆਦਾ ਪੈਸੇ ਲੱਗਣੇ, ਸਾਨੂੰ ਲੱਗਿਆ ਸਿੱਧਾ Work Permit ਲਵਾਂਗੇ ਤਾਂ ਸਾਨੂੰ ਦਿੱਕਤ ਨਹੀਂ ਆਏਗੀ, ਪਰ ਦਿੱਕਤ ਆ ਗਈ। ਇੱਥੇ ਹੀ ਬੈਠੇ ਆ 8 ਮਹੀਨੇ ਤੋਂ ਔਰ ਪੈਸੇ ਵੀ ਫਸਾਈ ਬੈਠੇ ਆ। ਸੋ ਮੈਨੂੰ ਲੱਗਦਾ ਸੁਰਿੰਦਰ ਜੀ ਕਿ ਪਰਪਸ ਜਿਹੜਾ ਹੈਗਾ ਨਾ ਪੇਰੈਂਟਸ, ਸਟੂਡੈਂਟ ਸਾਰਿਆਂ ਨੂੰ ਕਿ ਆਪਣਾ ਪਰਪਸ ਕੀ ਹੈ, ਪਹਿਲਾਂ ਗੱਲ ਤਾਂ Canada ਜਾਣ ਦਾ, USA ਜਾਣ ਦਾ, ਜਰਮਨੀ ਜਾਣ ਦਾ, UK ਜਾਣ ਦਾ।
ਜਸਮੀਤ ਜੀ, ਥੋੜ੍ਹੀ ਦੇਰ ਪਹਿਲਾਂ ਹੀ Canada ਦੇ ਇੱਕ ਰੇਡੀਓ ਦੇ ਉੱਤੇ ਜਿਹੜੇ ਉਹਨਾਂ ਦੇ ਇਮੀਗ੍ਰੇਸ਼ਨ ਮਿਨਿਸਟਰ ਨੇ ਮਾਰਕ ਮਿਲਰ, ਉਹਨਾਂ ਦਾ ਬਿਆਨ ਆਇਆ ਹੈ ਕਿ ਜਿਹੜੀ ਦੁਰਵਰਤੋਂ ਹੋ ਰਹੀ ਹੈ LMIA ਦੀ, Canada ਦੀ ਸਰਕਾਰ ਉਹਦੇ ਤੇ ਬਹੁਤ ਸਖਤੀ ਕਰਨ ਜਾ ਰਹੀ ਹੈ। ਸੋ ਜਿਹੜੇ ਗਲਤ ਤਰੀਕੇ ਦੇ ਨਾਲ Work Permit Canada ਤੋਂ ਮਿਲ ਰਹੇ ਨੇ LMIA, ਉਹਦੇ ਉੱਪਰ ਵੀ ਹੁਣ ਸਖਤੀ ਹੋਣ ਜਾ ਰਹੀ ਹੈ। ਮਾਰਕ ਮਿਲਰ ਦਾ ਬਿਆਨ ਮੈਂ ਥੋੜ੍ਹੀ ਦੇਰ ਪਹਿਲਾਂ ਹੀ ਸੁਣ ਕੇ ਹਟਿਆ, Canada ਦੇ ਇੱਕ ਰੇਡੀਓ ਟੈਲੀਵਿਜ਼ਨ ਤੇ ਉਹ ਬੋਲ ਰਹੇ ਸੀ।
ਦੇਖੋ ਹੋਣੀ ਹੈ, ਕਰਨੀ ਚਾਹੀਦੀ ਹੈ। ਹੁਣ ਜਿਹੜਾ ਬੱਚਾ ਪੜ੍ਹਨ ਗਿਆ, ਪਹਿਲਾਂ ਤਾਂ ਉਹ ਪੜ੍ਹਾਈ ਤੇ ਪੈਸੇ ਲਾ ਰਿਹਾ, ਠੀਕ ਹੈ, ਪੜ੍ਹਾਈ ਤੇ ਪੈਸੇ ਲਾਉਂਦਾ, ਉੱਥੇ ਲੈਂਡ ਹੁੰਦਾ, ਕੰਸਲਟੈਂਟ ਉਹਨੂੰ ਇਦਾਂ ਦੀ ਗੋਲੀ ਪਾਉਂਦਾ ਕਿ ਯਾਰ ਤੈਨੂੰ ਪੜ੍ਹਨ ਦੀ ਲੋੜ ਨਹੀਂ, ਛੱਡ ਪਰਾਂ, ਕਿਉਂ ਪੜ੍ਹਨਾ, ਤੂੰ LMIA ਦੇ ਮੈਨੂੰ $40,000 ਦੇ। ਉਹ $40,000 ਤਾਂ ਲਾ ਲਿਆ ਉਹਨੇ ਪੜ੍ਹਾਈ ਤੇ, ਹੁਣ ਉਹ ਕੀ ਕਹਿੰਦੇ ਆ $40,000 ਉਹ ਵਕੀਲ ਨੂੰ ਦਿੰਦਾ।
ਬਿਲਕੁਲ ਜੀ।
ਜਿਹੜੀ LMIA ਹੈਗੀ ਹੈ, ਮੈਂ ਕਹਾਂਗਾ ਕਿ this is totally wrong. ਕਿਸੇ ਵੀ ਸਟੂਡੈਂਟ ਨੂੰ ਉੱਥੇ ਜਾ ਕੇ LMIA ਨਹੀਂ ਲੈਣੀ ਚਾਹੀਦੀ। ਔਰ ਦੂਜੀ ਚੀਜ਼ ਆ, ਆਪਾਂ ਸੋਚਦੇ ਹਾਂ ਕਿ ਯਾਰ ਪੜ੍ਹਨ ਦੀ ਕੀ ਲੋੜ ਹੈ, ਪੈਸੇ ਕਮਾਉਂਦੇ ਹਾਂ, ਪੈਸੇ ਕਮਾ ਕੇ LMIA ਲੈ ਲਾਂਗੇ। ਉਹ ਜਿਹੜੇ ਪੈਸੇ ਕਮਾਏ ਹੁੰਦੇ ਉਹ ਸਾਰੇ LMIA 'ਚ ਲੱਗ ਜਾਂਦੇ ਆ। ਜੇ ਉਹ ਪੜ੍ਹਾਈ ਕੀਤੀ ਹੁੰਦੀ ਤਾਂ LMIA ਲੈਣ ਦੀ ਲੋੜ ਹੀ ਨਹੀਂ ਪੈਣੀ ਸੀ। ਸੋ ਸਟੂਡੈਂਟਸ ਕਿਤੇ ਨਾ ਕਿਤੇ ਜੇ ਅਸੀਂ ਕਹੀਏ ਤਾਂ ਹਰ ਚੀਜ਼ ਤੇ ਸਟਰੋਂਗ ਪੁਆਇੰਟ ਰੱਖਿਆ ਜਾਏਗਾ। ਦੇਖੋ, Canada ਚਾਹੁੰਦਾ ਹੈ ਕਿ ਉਹਨਾਂ ਕੋਲ ਇੱਕ ਜੈਨੂਇਨ ਬੱਚਾ ਆਏ। ਸੋ Canada ਜਿਹੜਾ ਫੋਕਸ ਹੈ, that is the focus ਕਿ ਇੱਕ ਜੈਨੂਇਨ ਬੱਚਾ ਉੱਥੇ ਆਏ। ਹਰ ਕੰਟਰੀ, Canada ਛੱਡੋ, Australia ਵੀ ਇਹੀ ਚਾਹੁੰਦਾ। Australia ਨੇ ਕਿਉਂ ਵੀਜ਼ਾ ਦੇਣੇ ਬੰਦ ਕੀਤੇ ਸਰ ਦੱਸੋ? 10% ਬੱਚਾ ਨਾਰਥ ਇੰਡੀਆ ਤੋਂ ਪੜ੍ਹ ਰਿਹਾ ਸੀ University 'ਚ, 90% ਬੱਚਾ ਪਹੁੰਚਦਿਆਂ University ਛੱਡ ਦਿੰਦਾ ਸੀ। ਕਿਉਂ Australia ਨੇ ਨਾਰਥ ਇੰਡੀਆ ਨੂੰ ਵੀਜ਼ਾ ਦੇਣੇ ਘਟਾਤੇ? ਕਿਉਂਕਿ ਸਾਡੇ ਬੱਚੇ ਉੱਥੇ ਜਾ ਕੇ ਪੜ੍ਹਦੇ ਹੀ ਨਹੀਂ ਸੀ, ਪੜ੍ਹਨ ਦੇ ਮੋਟੋ ਨਾਲ ਹੀ ਨਹੀਂ ਗਏ। ਸੋ ਪਰਪਸ, ਚਾਹੇ ਤੁਸੀਂ Canada ਜਾਓ, Australia ਜਾਓ, ਜਰਮਨੀ ਜਾਓ, USA ਜਾਓ, UK ਜਾਓ, ਜਿੱਥੇ ਮਰਜ਼ੀ ਜਾਓ, ਆਪਣਾ ਪਰਪਸ ਕਲੀਅਰ ਹੋਣਾ ਚਾਹੀਦਾ। ਜੇ ਆਪਾਂ ਪੜ੍ਹਨ ਦੇ ਪਰਪਸ ਤੋਂ ਨਹੀਂ ਚੱਲ ਰਹੇ, ਫਿਰ ਆਪਾਂ ਔਖੇ ਹੋਣਾ ਹੀ ਹੋਣਾ। ਤੁਸੀਂ ਸਮਝੋ ਮੇਰੀ ਗੱਲ। ਫਿਰ ਆਪਾਂ ਪੜ੍ਹਾਈ ਦੇ ਪੈਸੇ ਵੀ ਖਰਾਬ ਕਰਾਂਗੇ, ਵਕੀਲਾਂ ਨੂੰ ਵੀ ਪੈਸੇ ਖਰਾਬ ਕਰਾਂਗੇ, ਜਿਹੜੇ ਪੈਸੇ ਕਮਾਏ ਆ ਉਹ ਵੀ ਖਰਾਬ ਕਰਾਂਗੇ, ਔਰ ਅਲਟੀਮੇਟਲੀ ਆਪਾਂ ਕੀ ਕਹਿੰਦੇ ਆ ਫਿਰ ਉਸ ਕੰਟਰੀ ਨੂੰ ਕਹਾਂਗੇ ਕਿ ਇਸ ਕੰਟਰੀ 'ਚ ਸਾਨੂੰ ਕੰਮ ਨਹੀਂ ਮਿਲਦਾ, ਸਾਨੂੰ ਕੀ ਕਹਿੰਦੇ ਆ ਦਿੱਕਤਾਂ ਆ ਰਹੀਆਂ, ਕਿਉਂਕਿ ਤੁਸੀਂ ਆਪਣਾ ਇੱਕ ਜਿਹੜਾ ਕੀ ਕਹਿੰਦੇ ਆ ਪਾਥ ਕਲੀਅਰ ਨਹੀਂ ਕੀਤਾ, ਆਪਣਾ ਪਰਪਸ ਕਲੀਅਰ ਨਹੀਂ ਕੀਤਾ, ਆਪਣਾ ਆਬਜੈਕਟਿਵ ਕਲੀਅਰ ਨਹੀਂ ਕੀਤਾ, ਰਿਜ਼ਲਟ ਕਲੀਅਰ ਨਹੀਂ ਕੀਤਾ। ਹੁਣ ਬੱਚੇ ਜਿਹੜੇ ਜਾ ਰਹੇ ਆ, ਦੇਖੋ ਹੁਣ ਜਿਹੜੇ ਬੱਚੇ ਜਾ ਰਹੇ ਆ ਉਹ ਉਹਨਾਂ ਲਈ ਬੈਨੀਫਿਟ ਹੈ। ਜਦੋਂ ਆਪਾਂ ਕਹਿੰਦੇ ਸ਼ੇਅਰ ਮਾਰਕੀਟ ਡਾਊਨ ਹੁੰਦੀ ਨਾ, ਖਰੀਦ ਲਓ ਸ਼ੇਅਰ, ਹੁਣ ਹੈਗੀ Canada ਦੀ ਮਾਰਕੀਟ ਡਾਊਨ, ਠੀਕ ਹੈ, ਹੁਣ ਜਾਣਾ ਹੈਗਾ ਫਾਇਦੇਮੰਦ, ਕਿਉਂਕਿ ਘੱਟ ਬੱਚੇ ਜਾਣਗੇ। ਕਾਲਜਾਂ ਵਾਲੇ ਵੀ ਸਕਾਲਰਸ਼ਿਪ ਦੇ ਰਹੇ ਨੇ, ਕੀ ਕਹਿੰਦੇ, ਕਾਫੀ ਸਾਰੇ ਕਾਲਜ ਇਦਾਂ ਦੇ ਜਿਹੜੇ ਸਕਾਲਰਸ਼ਿਪ ਦੇ ਰਹੇ ਨੇ, $2000 ਸਾਲ ਦੀ ਸਕਾਲਰਸ਼ਿਪ, ਐਪਲੀਕੇਸ਼ਨ ਫੀ ਵੇਵਰ। ਉਹ ਕਹਿੰਦੇ ਬੱਚੇ ਆਓ, ਅਸੀਂ ਉਹਨਾਂ ਨੂੰ ਐਟਮੋਸਫੇਅਰ ਦੇਣਾ ਚਾਹੁੰਦੇ ਹਾਂ, ਕਿਉਂਕਿ ਇਮੀਗ੍ਰੇਸ਼ਨ ਮਿਨਿਸਟਰ ਨੇ ਕਰਤਾ ਡੰਡਾ ਕਿ ਇਹਨਾਂ ਨੂੰ ਪ੍ਰੋਪਰ ਐਜੂਕੇਸ਼ਨ ਮਿਲਣੀ ਚਾਹੀਦੀ ਹੈ ਜਿਹੜੇ ਬੱਚੇ ਇੱਥੇ ਆਣ, ਤਾਂ ਕਿ ਉਹ ਸਹੀ ਤਰੀਕੇ Canada ਦੇ ਨਾਗਰਿਕ ਬਣ ਪਾਣ, ਨਾ ਕਿ ਉਹ ਸਿਰਫ ਉੱਥੇ ਪਹੁੰਚ ਦਾ ਕਾਰਨ ਹੈ। ਆਪਾਂ ਨੂੰ ਊਬਰ ਡਰਾਈਵਰ ਨਹੀਂ ਚਾਹੀਦੇ। ਜੇ ਤੁਸੀਂ ਸੁਣਿਆ ਹੋਵੇ ਮਾਰਕ ਮਿਲਰ ਦਾ ਬਿਆਨ, ਉਹਨੇ ਕਿਹਾ ਕਿ ਜੇ ਤੈਨੂੰ ਊਬਰ ਡਰਾਈਵਰ ਚਾਹੀਦੇ ਆ ਤਾਂ ਮੈਨੂੰ ਦੱਸੋ ਰਿਕੁਆਇਰਮੈਂਟ ਊਬਰ ਡਰਾਈਵਰਸ ਦੀ, ਤਾਂ ਮੈਂ ਕਿਸੇ ਦੇਸ਼ ਤੋਂ ਸਿਰਫ ਡਰਾਈਵਰਸ ਲੈ ਕੇ ਆਣਾ, ਐਕਸਪਰਟ ਡਰਾਈਵਰਸ ਲੈ ਕੇ ਆਣਾ। ਆਪਾਂ ਸਟੂਡੈਂਟ ਨੂੰ ਲਿਆ ਕੇ ਊਬਰ ਡਰਾਈਵਰ ਕਿਉਂ ਬਣਾ ਰਹੇ ਹਾਂ?
ਬਿਲਕੁਲ ਬਿਲਕੁਲ ਠੀਕ ਹੈ ਜੀ।
ਸੋ ਸਟੂਡੈਂਟਸ ਨੂੰ ਮੇਰੀ ਇਹੀ ਸਲਾਹ ਹੈ ਜਿਹੜੇ ਹੁਣ ਜਾਣਾ ਚਾਹੁੰਦੇ ਨੇ, ਤੁਸੀਂ ਕੋਈ ਦੇਸ਼ ਚੁਣ ਲਓ। ਅੱਜ ਇੱਕ ਬੱਚਾ ਆਇਆ, ਕਹਿੰਦਾ ਮੈਂ USA ਜਾਣਾ। ਹੁਣ USA ਜਾਣਾ, ਠੀਕ ਹੈ, ਤਾਂ USA ਜਾਣ ਦੇ ਪਿੱਛੇ ਦੋ ਚਾਰ ਕਾਰਨ ਹੋਣੇ ਚਾਹੀਦੇ ਆ। USA ਤੁਸੀਂ ਪੜ੍ਹਨ ਜਾਣਾ, USA settle ਹੋਣ ਜਾਣਾ, ਕਿ USA exposure ਲੈਣ ਜਾਣਾ ਔਰ ਇੰਡੀਆ ਵਾਪਸ ਆ ਜਾਣਾ? ਸੋ USA ਪਹਿਲੀ ਗੱਲ ਤਾਂ ਸਰ ਸੈਟਲਮੈਂਟ ਨਹੀਂ ਹੈਗੀ, PR ਨਹੀਂ ਹੈਗੀ। ਇਹ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਕਿ 15-20 ਸਾਲ ਬਾਅਦ PR ਹੋਊਗੀ, ਉਹ ਵੀ ਪਤਾ ਨਹੀਂ ਹੋਊਗੀ ਨਹੀਂ ਹੋਊਗੀ, ਉਹਦੇ ਪਿੱਛੇ ਕੋਈ ਵੀ ਗਰੰਟੀ ਨਹੀਂ ਹੈਗੀ। ਸੋ ਆਪਾਂ ਪਰਪਸ ਇਹ ਹੋਣਾ ਚਾਹੀਦਾ ਕਿ ਆਪਾਂ ਪੜ੍ਹੇ ਐਜੂਕੇਸ਼ਨ ਲਈ, ਜਾਂ ਤਾਂ ਤੁਸੀਂ IT 'ਚ ਜਾ ਰਹੇ ਹੋ, ਰਿਸਰਚ 'ਚ ਜਾ ਰਹੇ ਹੋ, ਸਾਇੰਸ 'ਚ ਜਾ ਰਹੇ ਹੋ, ਹੈਲਥ 'ਚ ਜਾ ਰਹੇ ਹੋ, then you can stay back there for long. ਪਰ ਜੇ ਤੁਸੀਂ ਇੰਨਾ ਫੀਲਡ 'ਚ ਨਹੀਂ ਜਾ ਰਹੇ ਹੋ ਤਾਂ ਤੁਸੀਂ ਉੱਥੇ ਸਟੇ ਬੈਕ ਲੌਂਗ ਨਹੀਂ ਕਰ ਸਕਦੇ। You have to return to your country until unless ਤੁਸੀਂ ਉੱਥੇ ਇਲੀਗਲ ਹੋ ਜਾਂਦੇ ਹੋ ਜਾਂ ਆਪਣੀ ਰਿਫਿਊਜੀ ਪਾ ਲੈਂਦੇ ਹੋ। ਰਿਫਿਊਜੀ ਵੀ ਪੈਣ ਨਹੀਂ ਦਿੰਦੇ ਹੋ ਹੁਣ, refugee they don't accept application, they send you back. So students, USA ਆਪਾਂ ਜਾਣਾ ਹੈ, ਪਰ ਪਰਪਸ ਕੀ ਹੈ? ਹੁਣ USA ਆਪਾਂ ਜੇ ਸੈਟਲ ਹੋਣ ਜਾਣਾ, ਮੈਂ ਸੋਲੂਸ਼ਨ ਦਿੰਨਾ, Canada ਜਾਓ, ਪਾਸਪੋਰਟ ਲਓ, USA ਜਾ ਕੇ ਕੰਮ ਕਰੋ। Canada ਜਾਓ, ਪਾਸਪੋਰਟ ਲਓ, USA ਜਾ ਕੇ ਕੰਮ ਕਰੋ, ਕੋਈ ਪੁੱਛਣ ਵਾਲਾ ਨਹੀਂ ਹੈਗਾ। ਹੁਣ USA ਤੁਸੀਂ ਸੈਟਲ ਹੋਣ ਜਾਣਾ ਸੀ, this is the route. USA ਤੁਸੀਂ ਪੜ੍ਹਨ ਜਾਣਾ ਸੀ, ਤੁਸੀਂ ਪੜ੍ਹਨ ਜਾਓ, ਫਿਰ ਤੁਸੀਂ ਇੰਡੀਆ ਆ ਜਾਓ, ਕੋਈ ਪ੍ਰੋਬਲਮ ਨਹੀਂ ਹੈ। ਜੇ Job ਮਿਲ ਗਈ ਠੀਕ ਹੈ, ਉੱਥੇ ਰਹੋ, ਪਰ ਪੱਕੇ ਨਹੀਂ ਹੋਣ ਦੇ ਸੁਪਨੇ ਲਓ, ਕਿਉਂਕਿ USA 'ਚ ਆਪਾਂ ਪੱਕੇ ਨਹੀਂ ਹੋ ਸਕਦੇ। ਸੋ ਸਟੂਡੈਂਟ, ਹਰ ਕੰਟਰੀ ਦਾ ਇੱਕ ਸਿਨੈਰੀਓ ਹੈ, ਹਰ ਕੰਟਰੀ ਦੀ ਇੱਕ ਸਪੈਸ਼ਲਿਟੀ ਹੈ, ਹਰ ਕੰਟਰੀ ਦਾ ਇੱਕ ਸਿਸਟਮ ਹੈ, ਕਿੱਦਾਂ ਉਹ ਤੁਹਾਨੂੰ ਸੈਟਲ ਕਰਨਾ ਚਾਹੁੰਦਾ। ਕਿਉਂ USA? ਹੁਣ ਮੇਰੇ ਹਿਸਾਬ ਨਾਲ ਬੱਚੇ ਮੈਨੂੰ ਹੁਣ ਇਹ ਪੁੱਛਣਾ ਚਾਹੀਦਾ ਕਿ USA ਜਾ ਕਿਉਂ ਨਹੀਂ PR, ਕਿਉਂ ਨਹੀਂ ਦਿੰਦਾ PR ਮੈਨੂੰ USA? ਕਿਉਂ? ਕਿਉਂਕਿ USA ਦੀ ਪੋਪੂਲੇਸ਼ਨ ਸਰ 35 ਕਰੋੜ ਹੈ। USA ਦੀ ਜਿਹੜੀ ਪੋਪੂਲੇਸ਼ਨ ਹੈ ਉਹ 35 ਕਰੋੜ ਹੈ, ਵੇਅਰ ਐਜ਼ Canada ਦੀ ਪੋਪੂਲੇਸ਼ਨ 3.5 ਕਰੋੜ ਹੈ। ਲੈਂਡ ਸਾਈਜ਼ ਸੇਮ ਹੈ, ਲੈਂਡ ਸਾਈਜ਼ ਸੇਮ ਹੈ ਦੋਨਾਂ ਦਾ, ਬਟ Canada the population 3.5 crore ਹੈ। ਹੁਣ ਬੱਚੇ ਇਹ ਵੀ ਹੈ ਕਿ Canada ਕਿਉਂ, ਕੀ ਕਹਿੰਦੇ ਆ, PR ਦੇ ਰਿਹਾ? ਕਿਉਂਕਿ ਉਹਦੀ ਪੋਪੂਲੇਸ਼ਨ 3.5 ਕਰੋੜ ਹੈ। ਸੋ Canada ਤਾਂ ਇੱਕ ਇਦਾਂ ਦਾ ਦੇਸ਼ ਹੈ ਜਿਹਦੇ ਕੋਲ EMPLOYEE ਨਹੀਂ ਹੈਗੇ। ਉਹਨਾਂ ਨੂੰ ਪਤਾ ਹੈ ਕਿ ਆਹ ਖਾਨ ਹੈ, ਆਹ ਜਿਹੜੀ ਲੈਂਡ ਹੈ ਨਾ, ਇੱਥੇ ਸੋਨਾ ਦੱਬਿਆ ਹੋਇਆ, ਪਰ ਉਹ ਕੱਢਣ ਲਈ ਸੋਨਾ ਬੰਦੇ ਨਹੀਂ ਹੈਗੇ।
ਉਹਨਾਂ ਨੂੰ ਮਕੈਨੀਕਲ ਇੰਜੀਨੀਅਰ ਚਾਹੀਦੇ, ਉਹਨਾਂ ਨੂੰ ਮਾਈਨਿੰਗ ਇੰਜੀਨੀਅਰ ਚਾਹੀਦੇ ਆ, ਉਹਨਾਂ ਨੂੰ ਸਿਵਲ ਇੰਜੀਨੀਅਰ ਚਾਹੀਦੇ ਆ ਸੋਨਾ ਕੱਢਣ ਲਈ। ਬੰਦੇ ਨਹੀਂ ਹੈਗੇ, ਕਿਉਂਕਿ ਸਾਡੇ ਬੰਦੇ ਤਾਂ ਉੱਥੇ ਜਾ ਕੇ ਊਬਰ ਡਰਾਈਵਰੀ ਕਰ ਰਹੇ। ਕੋਈ ਬਣਨਾ ਹੀ ਨਹੀਂ ਚਾਹੁੰਦਾ ਮਕੈਨੀਕਲ ਇੰਜੀਨੀਅਰ, ਕੋਈ ਬਣਨਾ ਹੀ ਨਹੀਂ ਚਾਹੁੰਦਾ ਸਿਵਲ ਇੰਜੀਨੀਅਰ, ਕੋਈ ਬਣਨਾ ਹੀ ਨਹੀਂ ਚਾਹੁੰਦਾ ਮਾਈਨਿੰਗ ਇੰਜੀਨੀਅਰ। ਤੁਹਾਨੂੰ ਪਤਾ ਮਾਈਨਿੰਗ ਇੰਜੀਨੀਅਰ 'ਚ 80-80 ਡਾਲਰ ਘੰਟੇ ਤਨਖਾਹ ਹੈ, 80-80 ਡਾਲਰ ਘੰਟੇ ਦੀ ਤਨਖਾਹ, ਸਾਲ ਦੀ 70-80 ਲੱਖ ਤਨਖਾਹ ਹੈ ਮਾਈਨਿੰਗ ਇੰਜੀਨੀਅਰ ਦੀ। ਸੋ 2 ਸਾਲ ਦਾ ਪ੍ਰੋਗਰਾਮ ਕਰਕੇ ਅਸੀਂ ਮਾਈਨਿੰਗ ਇੰਜੀਨੀਅਰ ਦਾ 70-80 ਲੱਖ ਕਮਾ ਸਕਦੇ ਹਾਂ। ਕਿਹੜੇ ਦੇਸ਼ 'ਚ ਤੁਸੀਂ 2 ਸਾਲ ਦਾ ਡਿਪਲੋਮਾ ਕਰਕੇ 70-80 ਲੱਖ ਕਮਾ ਸਕਦੇ ਹੋ, ਦੱਸੋ ਮੈਨੂੰ? ਤੁਹਾਡੀ ਆਵਾਜ਼ ਨਹੀਂ ਆ ਰਹੀ ਸਰ, ਤੁਹਾਡੀ ਆਵਾਜ਼ ਨਹੀਂ ਆ ਰਹੀ।
ਮੈਨੂੰ ਲੱਗਦਾ ਇਹੀ ਕਾਰਨ ਹੈ ਕਿ ਹੁਣ ਜਿਹੜੀ ਕੋਰਸਸ ਦੀ ਡਿਮਾਂਡ ਇੱਕ ਵਾਰ ਫੇਰ ਬਣੀ Canada 'ਚ, ਔਰ ਜਿਹੜੇ ਅੱਛੇ ਅੱਛੇ ਕੋਰਸਸ ਨੇ, ਜਿਹੜੇ ਸਿਆਣੇ ਬੱਚੇ ਨੇ, ਉਹ ਉਹਨਾਂ ਨੂੰ ਫੋਲੋ ਕਰ ਰਹੇ ਨੇ ਕਿ ਅਸੀਂ ਪੜ੍ਹਨ ਲਈ ਹੀ ਜਾਣਾ ਹੈ।
ਜੀ ਦੇਖੋ, ਸਟੂਡੈਂਟਸ ਹੱਲੇ ਵੀ, ਦੇਖੋ, ਮੈਂ ਕਹਾਂਗਾ ਬਹੁਤ ਕਨਫਿਊਜ਼ ਹੈ ਸਟੂਡੈਂਟਸ ਹੱਲੇ ਵੀ। ਉਹਨਾਂ ਨੂੰ ਸਿਨੈਰੀਓ ਸਮਝ ਨਹੀਂ ਆ ਰਿਹਾ ਕਿ ਮੈਨੂੰ ਕੀ ਕਰਨਾ ਚਾਹੀਦਾ, ਮੈਨੂੰ ਕੀ ਨਹੀਂ ਕਰਨਾ ਚਾਹੀਦਾ। ਸੋ ਸਟੂਡੈਂਟਸ ਨੂੰ ਹੱਲੇ ਵੀ ਸਮਝ ਨਹੀਂ ਆ ਰਿਹਾ ਕਿ ਵਾਟ, ਕੀ ਕਹਿੰਦੇ ਆ, which country to choose from. ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹਾਂਗਾ, ਦੇਖੋ ਕਿ ਆਪਾਂ ਜੋ ਵੀ ਕੰਟਰੀ ਚੂਜ਼ ਕਰਨਾ, ਵੀ should compare ਕਿ ਕਿਹੜੇ ਕੰਟਰੀ ਸਾਨੂੰ Work Permit ਹੈਗਾ, ਕਿੰਨੀ ਦੇਰ ਦਾ Work Permit ਹੈਗਾ, ਕਿਹੜੇ ਕੰਟਰੀ 'ਚ ਆਪਾਂ ਸੈਟਲ ਹੋ ਸਕਦੇ ਹਾਂ, ਕਿਹੜੇ ਕੰਟਰੀ 'ਚ ਨਹੀਂ ਹੋ ਸਕਦੇ, ਜਾਂ ਸਾਡਾ ਪਰਪਸ ਵੀ ਸੈਟਲ ਹੋਣਾ ਹੈਗਾ ਕਿ ਨਹੀਂ ਹੈਗਾ। ਮੇਰਾ ਪਰਪਸ ਵੀ ਹੈਗਾ ਸੈਟਲ ਹੋਣਾ ਕਿ ਮੈਂ ਇਦਾਂ ਹੀ ਮਜ਼ਾਕ ਕਰ ਰਿਹਾ, ਮੈਂ ਤਾਂ ਸਿਰਫ ਪੜ੍ਹਨ ਚੱਲਾਂ, ਜਾਂ ਵਟਐਵਰ, ਕੀ ਕਹਿੰਦੇ, is your purpose, ਕਿ ਆਪਣਾ ਪਰਪਸ ਕਲੀਅਰ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਚਾਹੇ ਤੁਸੀਂ Canada ਜਾਣਾ ਹੋਵੇ, ਚਾਹੇ ਤੁਸੀਂ Australia ਜਾਣਾ ਹੋਵੇ, ਚਾਹੇ ਤੁਸੀਂ ਯੂਕੇ ਜਾਣਾ ਹੋਵੇ, ਚਾਹੇ ਤੁਸੀਂ ਨਿਊਜ਼ੀਲੈਂਡ ਜਾਣਾ ਹੋਵੇ, ਆਪਣਾ ਜੇ ਪਰਪਸ ਕਲੀਅਰ ਨਹੀਂ ਹੈਗਾ, ਫਿਰ ਤੁਸੀਂ ਸਕਸੈਸਫੁਲ ਨਹੀਂ ਹੋ ਸਕਦੇ, ਕਿਸੇ ਵੀ ਕੰਟਰੀ ਜਾ ਕੇ ਸਕਸੈਸਫੁਲ ਨਹੀਂ ਹੋ ਸਕਦੇ।
ਬਿਲਕੁਲ ਸਰ, ਇਹ ਬੜੀ ਤੁਸੀਂ ਇੰਪੋਰਟੈਂਟ ਗੱਲ ਕਹੀ ਹੈ ਕਿ ਸਾਡੇ ਸਟੂਡੈਂਟਸ ਦਾ ਪਰਪਸ ਕਲੀਅਰ ਹੋਣਾ ਵੀ ਬਹੁਤ ਜ਼ਿਆਦਾ ਲਾਜ਼ਮੀ ਹੈ, ਤਾਂ ਕਿ ਉਹਨਾਂ ਦਾ ਪਰਪਸ ਕਲੀਅਰ ਹੋਵੇ। ਔਰ ਹੁਣ ਭਾਸਕਰ, ਆਪਣੇ ਭਾਟੀਆ ਸਾਹਿਬ, ਇੱਕ ਗੱਲ ਤਾਂ ਸਾਫ਼ ਹੈ, ਜਿਵੇਂ ਹੁਣ ਸਾਡੇ ਨਵੇਂ ਬੱਚੇ ਆਏ ਨੇ, ਨਵੇਂ ਬੱਚਿਆਂ ਨੂੰ ਐਗਜ਼ੈਕਟ ਇਨਫੋਰਮੇਸ਼ਨ ਦੇਣ ਦੀ ਲੋੜ ਹੈ। ਮੈਂ ਇਹ ਵੀ ਚਾਹੂੰਗਾ, ਸਾਡੇ ਪਲੱਸ 2 CBSE ਦੇ ਆ ਗਏ, ਹਰਿਆਣਾ ਆ ਗਏ, ਪੰਜਾਬ ਵਾਲੇ ਆ ਗਏ, ਨਵੇਂ ਬੱਚਿਆਂ ਨੂੰ, ਕਿਉਂਕਿ ਤੁਸੀਂ ਬਹੁਤ ਆਰਗੇਨਾਈਜ਼ ਤਰੀਕੇ ਨਾਲ ਕੰਮ ਕਰਦੇ ਹੋ, ਨਵੇਂ ਬੱਚਿਆਂ ਨੂੰ ਸੁਜੈਸ਼ਨ ਕੀ ਹੈ, ਉਹ ਕਿਵੇਂ ਤੈਅ ਕਰਨ ਉਹ?
ਸੀ ਦੇਖੋ, ਜੇ ਤਾਂ ਤੁਸੀਂ Australia ਜਾਣਾ ਚਾਹੁੰਦੇ ਹੋ, ਤੁਸੀਂ CBSE student ਹੈਗੇ ਹੋ ਐਂਡ you have funds, ਤੁਹਾਨੂੰ ਪਤਾ ਹੀ Australia ਨੇ GTE change ਕਰਕੇ GST ਕਰਤਾ ਔਰ Australia ਹੋਰ ਵੀ ਬਹੁਤ ਸਾਰੇ Rules ਚੇਂਜਸ ਕਰ ਦਿੱਤੇ। ਤੁਹਾਡੇ ਕੋਲ ਫੰਡਸ ਹੈਗੇ ਆ 3 to 3 months old and ਉਹਨਾਂ ਫੰਡਸ ਦਾ ਰੀਜ਼ਨ ਵੀ ਹੈਗਾ ਤੁਹਾਡੇ ਕੋਲੇ, ਫਿਰ ਅਸੀਂ Australia ਚੂਜ਼ ਜ਼ਰੂਰ ਕਰੀਏ, ਠੀਕ ਹੈ, ਜੇ ਤੁਹਾਡੇ ਕੋਲ ਐਵਰੀਥਿੰਗ ਇੰਟੈਕਟ ਹੈ। ਹੁਣ ਕੁਛ ਪ੍ਰੋਬਲਮ ਕਿੱਥੇ ਆਂਦੀ ਹੈ? ਦੇਖੋ, Canada ਕਿਉਂ ਪਪੂਲਰ ਹੋਇਆ? ਕਿਉਂਕਿ Canada ਨੇ ਕਿਹਾ ਕਿ ਮੈਨੂੰ ਫੰਡਸ ਪੁਰਾਣੇ ਨਹੀਂ ਚਾਹੀਦੇ।
Canada ਨੇ ਕਿਹਾ ਕਿ ਆਹ ਦੇਖੋ, ਆਹ ਇੱਕ ਲਿਵਿੰਗ ਕਾਸਟ ਵਾਲਾ ਖਾਤਾ ਖੋਲੋ, ਇਹ 'ਚ ਪੈਸੇ ਪਾਓ ਤੇ Canada ਆ ਜਾਓ। ਸੋ ਜਦੋਂ ਅਸੀਂ ਕੰਪੇਅਰ ਕਰਦੇ ਸੀ ਕਿ Australia ਦੀ ਡਿਮਾਂਡ ਬਹੁਤ ਜ਼ਿਆਦਾ ਸੀ ਔਰ Canada ਦੀ ਡਿਮਾਂਡ ਸਿੰਪਲ ਸੀ, ਪਰ ਹੁਣ ਕਿਤੇ ਨਾ ਕਿਤੇ ਲੋਕਾਂ ਨੂੰ ਲੱਗਣ ਲੱਗ ਗਿਆ ਕਿ ਅਸੀਂ Australia ਜਾਣਾ, ਨਿਊਜ਼ੀਲੈਂਡ ਜਾਣਾ ਔਰ USA ਜਾਣਾ, ਜਰਮਨੀ ਜਾਣਾ। ਸੋ ਸੈਕੰਡ ਕੰਟਰੀ ਆਪਸ਼ਨਸ ਬੱਚੇ ਲੈਣ ਲੱਗ ਗਏ, ਕਿਉਂਕਿ Canada 'ਚ ਪਿਛਲੇ ਸਾਲ ਮੈਂ ਕਹਾਂਗਾ ਕਿ ਬੱਚੇ ਵਿਦਆਊਟ ਐਨੀ ਆਬਜੈਕਟਿਵ ਪਹੁੰਚੇ, ਬੱਚੇ ਸਿਰਫ ਕੰਮ ਕਰਨ ਦੇ ਆਬਜੈਕਟਿਵ ਨਾਲ ਪਹੁੰਚੇ। ਔਰ ਇਹੀ ਉਹ ਬੱਚੇ ਹੋਣਗੇ, ਮੈਂ ਸੁਰਿੰਦਰ ਜੀ ਕਹਿਣਾ ਚਾਹਾਂਗਾ, ਜਿਹੜੇ ਬੱਚੇ ਕਹਿਣਗੇ ਕਿ ਮੈਨੂੰ Job ਨਹੀਂ ਮਿਲ ਰਹੀ ਔਰ ਦੂਜਾ ਇਹ ਕਹਿਣਗੇ ਕਿ ਸਾਨੂੰ Canada ਨੇ ਵਾਪਸ ਭੇਜਤਾ, ਕਿਉਂਕਿ ਜਦੋਂ ਪੜ੍ਹਨਾ ਆਪਣਾ ਫੋਕਸ ਹੀ ਨਹੀਂ ਹੈਗਾ ਸੀ ਤੇ Job ਕਿੱਥੋਂ ਮਿਲਣੀ ਸੀ? ਔਰ Job ਨਹੀਂ ਮਿਲੇਗੀ ਤਾਂ Canada ਤੋਂ ਵਾਪਸ ਆਉਣਾ ਪਏਗਾ ਹੀ ਪਏਗਾ। ਸੋ ਸਟੂਡੈਂਟ ਕੰਪੇਅਰ ਕਰੋ ਕਿ ਹਾਂ, ਹੁਣ Canada ਇੱਕ ਇੱਦਾਂ ਦਾ ਦੇਸ਼ ਹੈ ਜਿਹੜਾ 2 ਸਾਲ ਦੇ ਡਿਪਲੋਮੇ ਤੇ 3 ਸਾਲ ਦਾ Work Permit ਦੇ ਰਿਹਾ। ਕਿਹੜਾ ਦੇਸ਼ ਹੈਗਾ ਇਸ Time ਤੇ ਜਿਹੜਾ 2 ਸਾਲ ਦੇ ਡਿਪਲੋਮੇ ਤੇ 3 ਸਾਲ ਦਾ Work Permit ਦੇ ਰਿਹਾ? ਦੇ ਰਿਹਾ ਕੋਈ? ਨਹੀਂ, ਨਹੀਂ ਦੇ ਰਿਹਾ। Australia ਕਹਿੰਦਾ ਆਣਾ ਆ ਜਾਓ, ਬੈਚਲਰ ਕਰੋ। ਯੂਕੇ ਕਹਿੰਦਾ ਆਣਾ ਆ ਜਾਓ, ਬੈਚਲਰ ਕਰੋ। ਮੈਨੂੰ ਤਾਂ ਇਹ ਵੀ ਐਕਸਪੈਕਟਡ ਸੀ ਕਿ ਐਤਕੀਂ Canada ਵੀ ਕਹੇਗਾ ਆ ਜਾਓ, ਬੈਚਲਰ ਕਰੋ, ਪਰ Canada ਨੇ ਹੱਲੇ ਨਹੀਂ ਕੀਤਾ। Canada ਨੇ ਹੱਲੇ ਚੇਂਜ ਇਹ ਨਹੀਂ ਕੀਤਾ। ਪਰ Canada ਮੈਨੂੰ ਉਮੀਦ ਸੀ ਕਿ ਕਰ ਸਕਦਾ ਕਿ ਜੇ ਤੁਸੀਂ Canada ਆਣਾ ਤਾਂ ਬੈਚਲਰ ਕਰੋ। ਮੈਨੂੰ ਲੱਗਦਾ ਹੈ ਕਿਤੇ ਨਾ ਕਿਤੇ Canada ਨੇ ਉਹ ਨਹੀਂ ਕੀਤਾ। ਕਿਉਂ ਨਹੀਂ ਕੀਤਾ, ਉਹਦੇ ਪਿੱਛੇ ਮੈਂ ਤੁਹਾਨੂੰ ਦੱਸਿਆ ਕਾਰਨ ਕੀ ਹੈ। ਜਿਹੜੇ ਟ੍ਰੇਡਸ, ਜਿਹੜੇ ਸਕਿੱਲਸ, ਜਿਹੜੇ ਡਿਪਲੋਮਾਸ ਉੱਥੋਂ ਦੇ ਹੈਗੇ ਆ ਔਰ ਜਿੰਨੀਆਂ ਜੌਬਸ ਅਵੇਲੇਬਲ ਹੈਗੀਆਂ ਉਹਨਾਂ ਡਿਪਲੋਮਾਸ ਕਰਕੇ, so that runs their community, that runs the city, that runs the country. ਸੋ ਹੱਲੇ ਵੀ ਜੇ ਅਸੀਂ ਸਹੀ ਕੋਰਸ ਲੈ ਕੇ ਜਾਵਾਂਗੇ ਤਾਂ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਏਗੀ। ਹੱਲੇ ਵੀ ਅਸੀਂ ਡਿਪਲੋਮਾ ਕਰਕੇ, ਤੁਸੀਂ ਦੱਸੋ ਮੈਨੂੰ ਸਰ, ਕਿੰਨੇ ਬੱਚੇ ਆਪਣੇ ਇੰਡੀਆ 'ਚ ਡਿਪਲੋਮਾ ਕਰਕੇ ਕਿੰਨੇ ਕੁ ਪੈਸੇ ਕਮਾ ਲੈਂਦੇ ਆ? ਡਿਪਲੋਮਾ ਕਰਕੇ ਸੈਟਲ ਹੋ ਜਾਂਦੇ ਆ? 12ਵੀਂ ਤੋਂ ਬਾਅਦ 2 ਸਾਲ ਦਾ ਡਿਪਲੋਮਾ ਕੀਤਾ, ਆਪਾਂ ਸੈਟਲ ਹੋ ਜਾਵਾਂਗੇ?
ਟਫ ਹੈ ਇੱਥੇ, ਇੱਥੇ ਟਫ ਹੈ ਜੋ ਅਸੀਂ ਦੇਖਦੇ ਹਾਂ।
ਸੋ Australia ਸੈਟਲ ਹੋ ਜਾਵਾਂਗੇ, ਯੂਕੇ ਸੈਟਲ ਹੋ ਜਾਵਾਂਗੇ? ਨਹੀਂ, ਕਿਸੇ ਵੀ ਕੰਟਰੀ ਨਹੀਂ ਸੈਟਲ ਹੋ ਸਕਦੇ।
ਬਹੁਤ ਸਾਰੇ ਸਟੂਡੈਂਟਸ ਦੇ ਸਵਾਲ ਵੀ ਨੇ, ਅਸੀਂ ਉਹ ਸਵਾਲ ਵੀ ਲੈਂਦੇ ਹਾਂ, ਬੜੇ ਇੰਪੋਰਟੈਂਟ ਸਵਾਲ ਨੇ। ਭਾਟੀਆ ਜੀ, ਅੱਗੇ ਵਧਣ ਤੋਂ ਪਹਿਲਾਂ ਹੁਣ ਮੈਂ ਇਹ ਵੀ ਚਾਹੂੰਗਾ, ਕਿਉਂਕਿ ਬਹੁਤ ਵੱਡੀ ਗਿਣਤੀ 'ਚ ਸਟੂਡੈਂਟ ਤੁਹਾਨੂੰ ਸੁਣ ਰਹੇ ਨੇ, ਆਪਣੇ ਨਾਲ ਨੇ, ਹੁਣ ਜਿਹੜੇ ਪਲੱਸ 2 ਵਾਲੇ ਕਿਹੜੇ-ਕਿਹੜੇ ਕੋਰਸਸ ਦਾ ਫੋਕਸ ਕਰਨ ਸਾਡੇ ਸਟੂਡੈਂਟ?
ਤੁਸੀਂ ਦੇਖੋ, Canada ਜਾ ਰਹੇ ਹੋ ਤਾਂ ਕੋਰਸਸ ਡਿਫਰੈਂਟ ਹੈ, ਪਰ ਅਲਟੀਮੇਟਲੀ ਚਾਹੇ ਤੁਸੀਂ Canada ਚਲੇ ਜਾਓ, ਚਾਹੇ ਤੁਸੀਂ USA ਚਲੇ ਜਾਓ, ਚਾਹੇ ਤੁਸੀਂ ਯੂਕੇ ਚਲੇ ਜਾਓ, ਸਰ ਕੋਰਸਸ ਨੂੰ ਕਹਿੰਦੇ ਆ STEM, science, technology, engineering and mathematics. So STEM courses the demand Australia 'ਚ ਵੀ ਹੈ, STEM courses the demand USA 'ਚ ਵੀ ਹੈ, STEM courses ਦੀ ਡਿਮਾਂਡ Canada 'ਚ ਵੀ ਹੈ। ਯੂਕੇ 'ਚ ਵੀ ਤੁਹਾਨੂੰ ਪਤਾ ਹੈ ਹੈਲਥ ਦੇ ਜਿੰਨੇ ਵੀ ਕੋਰਸਿਸ ਹੈ, ਟੈਕਨੋਲੋਜੀ ਦੇ ਜਿੰਨੇ ਵੀ ਕੋਰਸਿਸ, ਉਹਨਾਂ ਦੀ ਬਹੁਤ ਡਿਮਾਂਡ ਹੈ। ਸੋ STEM, science, technology, engineering, mathematics, ਕਿਸੇ ਵੀ ਕੰਟਰੀ ਜਾਣਾ ਹੋਏ, ਸਟਿਕ ਟੂ this, because ਆ ਜਿਹੜੇ ਕੋਰਸਿਸ ਹੈ ਟੈਕਨੋਲੋਜੀ ਦੇ, ਸਾਇੰਸ ਦੇ, ਇੰਜੀਨੀਅਰਿੰਗ ਦੇ, ਮੈਥਮੈਟਿਕਸ ਦੇ, They will get you PR, they will get you jobs, they will get you lot of money. So ਇਹ ਵਾਲੇ ਜਿਹੜੇ ਕੋਰਸਿਸ ਹੈ, ਸਟੂਡੈਂਟਸ ਨੂੰ ਜ਼ਰੂਰ ਚੂਜ਼ ਕਰਨੇ ਚਾਹੀਦੇ ਨੇ। ਸੋ ਜੇ ਕੋਰਸ ਸਪੈਸੀਫਿਕ ਹੋ ਜਾਈਏ, ਸੋ Canada 'ਚ ਦੇਖੋ, ਇੰਜੀਨੀਅਰਿੰਗ ਦੇ ਰਿਲੇਟਡ ਜਿੰਨੇ ਵੀ ਕੋਰਸਿਸ ਹੈ, computer engineering, civil engineering, mechanical engineering, motive power technician, mining engineering, industrial millwright technician ਜਾਂ ਜਿੰਨੇ ਵੀ ਇੰਜੀਨੀਅਰਿੰਗ ਦੇ ਕੋਰਸਿਸ ਆ, ਅੱਖਾਂ ਬੰਦ ਕਰਕੇ ਲੈ ਸਕਦੇ ਹੋ। ਸੋ ਇਹਦੇ ਨਾਲ ਹੀ ਸੂ ਕਾਲਜ ਨੇ ਅਨਾਉਂਸ ਕੀਤਾ ਹੈ ਕਿ ਅਸੀਂ $2000 ਦੀ ਸਕਾਲਰਸ਼ਿਪ ਦਵਾਂਗੇ ਹਰ ਸਾਲ, ਯਾਨੀ $4000 ਦੀ ਟੋਟਲ ਪ੍ਰੋਗਰਾਮ ਤੇ ਸਕਾਲਰਸ਼ਿਪ, ਜੋ ਕਿ ਬੜੀ ਵੱਡਾ ਅਮਾਉਂਟ ਹੈ। $2000 ਮਤਲਬ 1,20,000 ਰੁਪਇਆ। ਸੋ ਬਹੁਤ ਹੀ ਵਧੀਆ ਜਿਹਨੂੰ ਕਹਾਂਗਾ ਕਿ ਸਕਾਲਰਸ਼ਿਪ ਹੈ। ਸੋ ਸਟੂਡੈਂਟ ਸੂ ਕਾਲਜ ਨੂੰ ਜ਼ਰੂਰ ਆਪਾਂ ਚੂਜ਼ ਕਰ ਸਕਦੇ ਹਾਂ।
ਜੀ, ਬਿਲਕੁਲ। Thank you so much, sir, thank you so much.